ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ ਖੜਕ ਖੰਡਾ ਸੀ ਅਰਗਰ ਧਰਮ ਰਕ ਤਕ ਛਤਰੀ ਵਿਸ਼ਵ ਪਾਲ ਭੂਪਾਲ ਪਸ਼ ਪਲ ਪਸ਼ ਰਣ ਕਾ ਛਤਰੀ ਰਾਜ ਮੰਡਾ ਅਤ ਪ੍ਰਚੰਡਾ ਈਸਰੀ ਕਰਵਾਰ ਹੈ। ਸ਼ਗਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਲਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡ ਕਾ ਮੰਡ ਕਾ ਮਿਰਤ ਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਭਉ ਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਪਤੀਸਾ ਪੜੇ ਜੋ ਨਿਤ ਛਤਰੀ ਰਣਜੀਤ ਲਹੇ ਨਿਰਭੀਤ ਰਹੇ ਰਿੱਧ ਸਿੱਧ ਪਾਵੇ ਅਤਰੀ। ਲਹੇ ਵੇਦ ਭੇਦ ਜੋ ਪੜੇ ਵਿਪਰ ਬੈਸਨ ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸੂਦਰ ਪਾਵੇ ਸੁਖ ਗਮ ਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾ ਬਿਦ ਨਾਮ ਉਚਾਰ ਬਿਪਤ ਨਾ ਕਰਿਓ ਪਰ ਜੋਗ ਪਾੜ ਸਵਾ ਲੱਖ ਹਮਣ ਕਰ ਜੀਤ ਜੰਗ ਤਬ ਹੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਅਰਜਨ ਦੇਵ ਜੀ ਦੀ ਨਗਰੀ ਤਰਨਤਾਰਨ ਵਿਖੇ ਹੈ ਜੀ ਤੇ ਟੂਰ ਚੱਲ ਰਿਹਾ ਜੀ ਤਰਨਤਾਰਨ ਸਾਹਿਬ ਦਾ ਸਾਡਾ ਵੀ। ਇੱਥੇ ਕਿਹੜੇ ਕਿਹੜੇ ਮੇਨ ਮੇਨ ਬੈਸਟ ਫੂਡ ਨੇ, ਉਹਨਾਂ ਦਾ ਅਸੀਂ ਸ਼ੂਟ ਕਰਨ ਜਾ ਰਹੇ ਹਾਂ ਜੀ। ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਇੱਥੇ ਇੱਕ ਸਾਡੇ ਨਿਹੰਗ ਸਿੰਘ ਨੇ, ਤੇ ਉਹ ਨਿਹੰਗ ਸਿੰਘ ਜਿਹੜੇ ਆ ਇੱਥੇ ਇੱਕ ਪੂਰੇ ਅਹ, ਕੀ ਕਹਿ ਲਈਏ ਵੀ ਸ਼ਰਦਾਈ ਬਣਾਉਂਦੇ ਨੇ ਉਸ ਹੀ ਪੂਰੇ ਅਹ, ਰੂ- ਅਹ, ਰੂਪ ਦੇ ਵਿੱਚ, ਜਿਹੜੇ ਰੂਪ ਦੇ ਵਿੱਚ ਸ਼ਰਦਾਈ ਲਗਭਗ ਬਣਾਉਣੀ ਚਾਹੀਦੀ ਆ, ਘੁੱਟਣੀ ਚਾਹੀਦੀ ਆ। ਤੇ ਬਾਕੀ ਗੱਲ ਮੇਨ ਇਹ ਚੀਜ਼ ਆ ਵੀ ਫਾਇਦੇ ਜਾਣਦੇ ਆ ਵੀ ਸ਼ਰਦਾਈ ਦੇ ਫਾਇਦੇ ਕੀ ਨੇ। ਅੱਜ ਕੱਲ੍ਹ ਲੋਕ ਬਹੁਤ ਲੋਕ ਲਗਭਗ ਸ਼ਰਦਾਈ ਲਾਉਣ ਲੱਗ ਪਏ ਨੇ, ਪਰ ਗੱਲਬਾਤ ਇਹਨਾਂ ਨਾਲ ਕਰਦੇ ਆ ਵੀ ਅਸਲ ਦੇ ਵਿੱਚ ਅਹ, ਵੀ ਸ਼ਰਦਾਈ ਦੇ ਫਾਇਦੇ ਕੀ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਚੜ੍ਹਦੀ ਕਲਾ ਜੀ, ਦਇਆ ਜੀ, ਵਾਹਿਗੁਰੂ ਦੀ ਕਿਰਪਾ ਮਹਾਰਾਜ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਕੀ ਹਾਲ ਚਾਲ ਆ ਜੀ? ਤੇ ਬਾਈ ਜੀ, ਮੈਨੂੰ ਇੱਕ ਗੱਲ ਦੱਸੋ ਜੀ ਸਭ ਤੋਂ ਪਹਿਲਾਂ ਤਾਂ ਵੀ ਜਿਹੜੇ ਸ਼ਰਦਾਈ ਤੁਸੀਂ ਘੋਟਦੇ ਹੋ, ਜਿਹੜੀ ਅੱਜ ਦੇ ਟਾਈਮ ਦੇ ਵਿੱਚ ਕਮਰਸ਼ੀਅਲਾਈਜ਼ ਹੋ ਚੁੱਕੀ ਆ, ਇੱਕ ਟਾਈਮ ਇਹ ਪ੍ਰਸ਼ਾਦ ਦੇ ਰੂਪ 'ਚ ਲਈ ਜਾਂਦੀ ਸੀ ਤੇ ਅੱਜ ਕਮਰਸ਼ੀਅਲਾਈਜ਼ ਹੋ ਗਈ ਆ, ਤੇ ਇਹਨੂੰ ਕਿਵੇਂ ਦੇਖਦੇ ਹੋ ਪਹਿਲਾਂ ਤਾਂ ਤੁਸੀਂ?
ਹਾਂਜੀ ਹਾਂਜੀ। ਸ਼ਰਦਾਈ ਦੇ ਜੀ ਬਹੁਤ ਫਾਇਦੇ ਹਨ ਜੀ।
ਹਾਂਜੀ।
ਤੇ ਸ਼ਰਦਾਈ ਛਕਣ ਵਾਲਾ ਬੰਦਾ ਐਨਰਜੀ ਦੇ ਵਿੱਚ ਰਹਿੰਦਾ ਵਾ।
ਹੂੰ।
ਸ਼ਰਦਾਈ ਪੁਰਾਤਨ ਤੋਂ ਚੱਲਦੀ ਆ ਰਹੀ ਹੈ ਜੀ। ਭਲਵਾਨ ਛਕਦੇ ਜਿਹੜੇ ਜਿੰਮ ਲਾਉਂਦੇ, ਜਿਹੜੇ ਮਤਲਬ ਭਲਵਾਨ ਕਬੱਡੀ ਖੇਡਦੇ ਨੇ, ਉਹ ਛਕਦੇ, ਇਹ ਉਹਨਾਂ ਦੀ ਖੁਰਾਕ ਹੋਇਆ ਕਰਦੀ ਹੈ ਜੀ ਭਲਵਾਨਾਂ ਦੀ।
ਹੂੰ। ਜੀ।
ਨਿਹੰਗ ਸਿੰਘ ਵੀ ਦੇਗਾਂ ਤੇ ਸ਼ਰਦਾਈਆਂ ਦਾ ਪਹਿਰਾ ਲਾਉਂਦੇ ਨੇ। ਜੇ ਸ਼ਰਦਾਈ ਛਕਦਾ ਬੰਦਾ ਵਾ, ਉਹ ਕਦੀ ਵੀ ਮਤਲਬ ਬੁੱਢਾ ਨਹੀਂ ਛੇਤੀ ਹੋਊਗਾ।
ਹੂੰ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਲੋ- ਲੋਕ ਐਨਰਜੀ ਲੈਣ ਵਾਸਤੇ ਰੈੱਡ ਬੁੱਲਾ ਪੀ ਲੈਂਦੇ ਨੇ ਜਾਂ ਉਹ ਪੀ ਲੈਂਦੇ ਨੇ, ਪਰ ਉਹਦਾ ਕੋਈ ਫਾਇਦਾ ਹੈ ਨਹੀਂਗਾ, ਪਰ ਇਹ ਜਿਹੜੀ ਸ਼ਰਦਾਈ ਦਾ ਫਾਇਦਾ ਬਹੁਤ ਆ।
ਹਾਂਜੀ।
ਜੀ। ਸ਼ਰਦਾਈ ਬਾਬਾ ਜੀ ਇਹਦੇ ਵਿੱਚ ਪਾਏ ਜਾਂਦੇ ਬਦਾਮ, ਕਾਜੂ, ਖਸਖਾਸ, ਸੌਂਫ, ਜਵੈਣ, ਲੌਂਗ, ਲਾਚੀਆਂ, ਗੁਲਾਬ ਦੇ ਫੁੱਲ, ਕਾਲੀ ਮਿਰਚ, ਇਹ ਚੀਜ਼ਾਂ ਪੈਂਦੀਆਂ ਜੀ।
ਜੀ। ਕਿਆ ਬਾਤ!
ਰੈੱਡ ਬੋਲ ਦੇ ਵਿੱਚ ਅਸੀਂ ਕਿਹੜਾ ਵੇਖਿਆ ਜੀ ਕੀ ਪਾਉਂਦੇ ਆ ਜੀ।
ਕੀ ਕੀ ਪਾਉਂਦੇ ਆ?
ਇਹਦੇ ਵਿੱਚ ਤਾਂ ਅਸੀਂ ਦਿਖਾ ਕੇ ਪਾਈਦਾ ਜੀ, ਆਹ ਚੀਜ਼ਾਂ ਪਾਈਦੀਆਂ ਜੀ।
ਤੇ ਬਾਈ ਕਿੰਨਾ ਕੁ ਸਵੇਰ ਤੋਂ ਸ਼ਾਮ ਤੱਕ ਮਤਲਬ ਕਿੰਨੇ ਕੁ ਅਹ, ਸਮਾਨ ਦਾ ਘੋਟਾ ਲੱਗ ਜਾਂਦਾ ਜੀ?
ਸਵੇਰ ਸ਼ਾਮ ਤੱਕ ਜੀ ਦੋ ਕੁ ਹਜ਼ਾਰ ਰੁਪਏ ਦੀ ਰਸਤ ਰਗੜ ਦੀ ਹੈ ਜੀ।
ਅੱਛਾ, ਦੋ ਹਜ਼ਾਰ ਦੀ ਰਗ- ਰਗੜ ਦਿੰਦੇ ਹੋ?
ਹਾਂਜੀ, ਦੋ ਹਜ਼ਾਰ ਰੁਪਏ ਲੱਗ ਜਾਂਦੀ ਹੈ।
ਓਕੇ ਜੀ। ਤੇ ਬਾਈ ਕੀ ਰੇਟ ਕੀ ਰੱਖਿਆ ਇੱਥੇ ਵੀ ਥੋੜਾ ਰੇਟ ਦਾ ਵੀ ਦੱਸ ਦਿਓ।
ਪੰਜਾਹ ਰੁਪਏ ਦਾ ਗਲਾਸ ਰੱਖਿਆ ਵਾਹਿਗੁਰੂ ਜੀ ਆਪਾਂ, ਤੇ ਚਾਲੀ ਰੁਪਏ ਦੇ ਗਲਾਸ ਦੇ ਵਿੱਚ ਹੀ ਵਾੜ ਦਈਦੇ ਤੇ ਦਸ ਕੁ ਰੁਪਏ ਜੀ ਬਚਾਈਦੇ ਜੀ।
ਅੱਛਾ ਜੀ। ਅੱਛਾ।
ਹਾਂਜੀ
ਪਰ ਇੱਕ ਗੱਲ ਆ ਬਾਈ ਜੀ, ਜਿਹੜਾ ਅ, ਸ਼ਰਦਾਈ ਅਸਲ ਪੀਣ ਦਾ ਜਿਹੜਾ ਢੰਗ ਆ ਉਹ ਤਾਂ ਬਾਟੇ ਵਿੱਚ ਹੈ ਨਾ, ਸਰਬ ਲੋਹ ਦੇ ਬਾਟੇ ਦੇ ਵਿੱਚ ਹੈ, ਤੇ ਪਰ ਅੱਜ ਦੇ ਟਾਈਮ ਦੇ ਵਿੱਚ ਉਹ ਬਾਟਾ ਕਿਤੇ ਹੋਰ ਗਵਾਚ ਗਿਆ ਤੇ ਸ਼ਰਦਾਈ ਸਿਰਫ ਅ, ਪਲਾਸਟਿਕ ਦੇ ਗਲਾਸਾਂ 'ਚ ਰਹਿ ਗਈ।
ਹਾਂਜੀ, ਸਰਬ ਲੋਕ ਸਰਬ ਲੋਕ ਦਾ। ਹਾਂਜੀ,
ਕਿਤੇ ਦੁੱਖ ਨਹੀਂ ਹੁੰਦਾ ਇਸ ਚੀਜ਼ ਦਾ?
ਦੁੱਖ ਤਾਂ ਹੁੰਦਾ ਜੀ, ਬਾਕੀ ਹੁਣ ਸਾਰੇ ਬਾਟੇ 'ਚ ਛਕਣ ਵਾਲੇ ਨਹੀਂ ਆ। ਨਿਹੰਗ ਸਿੰਘ ਫੌਜਾਂ ਹੀ ਬਾਟੇ 'ਚ ਛਕਦੀਆਂ ਜ਼ਿਆਦਾਤਰ, ਉਹੋ ਚਾਹਵਾਨ ਤੇ ਕਹਿੰਦੇ ਆ ਕਿ ਬਾਟੇ ਸਰਬ ਲੋਕ ਛਕਾਓ ਬਾਬਾ ਜੀ।
ਅੱਛਾ ਜੀ। ਜੀ।
ਆਮ ਲੋਕ ਤੇ ਕਹਿੰਦੇ ਨਹੀਂ ਤੁਸੀਂ ਗਲਾਸ ਹੀ ਦੇ ਦਿਓ ਬਾਬਾ ਜੀ, ਡਿਸਪੋਜ਼ਲ ਦੇ ਦਿਓ ਜੀ।
ਕੀ ਬਾਤ ਹੈ!
ਤੇ ਮੁਖੜਾ ਜਿਹੜਾ ਇਸ ਮੂੰਹ ਢੱਕੀ ਦਾ, ਮੁਖੜਾ ਸਜਾ ਕੇ ਰੱਖਣਾ ਚਾਹੀਦਾ। ਜਦੋਂ ਆਪਾਂ ਲਾਉਣਾ ਵਾ, ਰਗੜਾ ਲਾਉਣਾ ਵਾ, ਮੁਖੜਾ ਸਜਾ ਕੇ ਤਾਂ ਰੱਖੀਦਾ ਵਾ। ਇੱਕ ਤੇ ਆਪਾਂ ਜਦੋਂ ਬਚਨ ਕਰਦੇ ਆ, ਬਾਣੀ ਪੜ੍ਹਦੇ 'ਚ ਕੋਈ ਵੀ ਬਚਨ ਕਰਦੇ ਆ, ਕੋਈ ਵਾਹਿਗੁਰੂ ਦਾ ਨਾਮ ਲੈ ਕੇ ਸਰੋਤਰ ਸੁਨਹਿਰੇ ਦਾ ਸਜਾਈਦਾ ਵਾ, ਤੇ ਇਹ ਸਾਡਾ ਜਿਹੜਾ ਬੋਲਦੇ ਆ ਸਾਡਾ ਥੁੱਕ ਨਾ ਪਵੇ ਤੇ ਮੁਖੜਾ ਸਜਾਇਆ ਹੋਵੇ, ਸਾਡਾ ਮਤਲਬ ਬਾਣੀ ਵੱਲ ਧਿਆਨ ਰਵੇ, ਮਹਾਰਾਜ ਦੀ ਬਾਣੀ ਵੱਲ,
ਹੂੰ ਹੂੰ
ਨਾਲ ਨਾਲ ਬਾਣੀ ਪੜ੍ਹਦੇ।
ਤੇ ਨਾਲ ਨਾਲ ਬਾਣੀ ਪੜ੍ਹੀ ਦੀ, ਬ੍ਰਹਮ ਕਵਚ ਜਾਪ ਕਰੀਦਾ ਜੀ, ਅਕਾਲ ਉਸਤਤ।
ਹੂੰ
ਤੇ ਇਸ ਕਰਕੇ ਫਿਰ ਬਾਣੀ ਪੜ੍ਹਦਿਆਂ ਸਾਡਾ ਜਿਹੜਾ ਥੁੱਕ ਹੈ ਉਹ ਕਿ ਪਵੇ ਨਾ। ਪੂਰੀ ਸਫਾਈ ਰੱਖੀ ਦੀ ਹੈ ਜੀ, ਸਰਬ ਲੋਹ ਦੇ ਬਾਟਿਆਂ ਦੇ ਵਿੱਚ ਤਿਆਰ ਕਰੀ ਦੀ ਹੈ ਜੀ।
ਹੂੰ। ਅੱਛਾ, ਕਮ- ਅ, ਤੁਸੀਂ ਇੱਕ ਗੱਲ ਹੋਰ ਵੀ ਕਹੀ ਸੀ ਕਿ ਵੀ ਸ਼- ਇਹ ਜਿਹੜੀ ਸ਼ਰਦਾਈ ਹੁਣ ਦੁਬਾਰਾ ਜੇ ਕਮਰਸ਼ੀਅਲਾਈਜ਼ ਹੋਈ ਆ, ਦੁਕਾਨਾਂ ਘਰ ਘਰ ਜੇ ਇੱਥੇ ਲੋਕਾਂ ਤੱਕ ਪਹੁੰਚੀ ਆ, ਤੇ ਸ਼ੁਰੂਆਤ ਇੱਥੋਂ ਤਰਨਤਾਰਨ ਸਾਹਿਬ ਤੋਂ ਹੋਈ ਆ।
ਹਾਂਜੀ, ਤਰਨ ਤਾਰਨ ਸਾਹਿਬ ਤੋਂ ਸ਼ੁਰੂਆਤ ਹੋਈ ਹੈ ਜੀ। ਪ੍ਰਿੰਸ ਸਿੰਘ ਹੀ ਤਰਨ ਤਾਰਨ ਸਿੰਘ ਦਾ ਸਿੰਘ, ਤੇ ਜਿਹੜਾ ਉਹਨੇ ਚਲਾਈ ਸੀ ਸ਼ਰਦਾਈ ਡਿਮੈਂਡ ਦੇ ਵਿੱਚ, ਤੇ ਉਹਦੇ ਹੀ ਆਈ ਸੀ ਜੀ ਸ਼ਰਦਾਈ ਦਾ ਪਹਿਰਾ।
ਅੱਛਾ ਜੀ। ਅੱਛਾ।
ਤਰਨ ਤਾਰਨ ਫਸਟ ਟਾਈਮ ਉਹਨੇ ਹੀ ਲਾਈ ਸੀ। ਉਹ ਵੀਰ ਮਹੀਨਾ ਕੁ ਉਹਨੇ ਚਲਾਈ ਵੀਰ ਨੇ, ਤੇ ਉਹਦਾ ਐਕਸੀਡੈਂਟ ਹੋ ਗਿਆ ਤੇ ਉਹ ਫਿਰ ਇਹ ਸੰਸਾਰ ਛੱਡ ਗਿਆ, ਚਾਲਾ ਮਾਰ ਗਿਆ ਜੀ।
ਓਹੋ।
ਤੇ ਫਿਰ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਉਹ ਵੀਰ ਦੇ ਅੰਤਮ ਕਿਰਿਆ ਸਾਰਾ ਪਹਿਰਾ ਹੋ ਗਿਆ, ਉਹਦੇ ਭੋਗ ਤੋਂ ਬਾਅਦ ਫਿਰ ਅਸੀਂ ਆਪਣਾ ਪਹਿਰਾ ਹੀ ਆਪ ਚਲਾ ਲਿਆ, ਸਾਂਭ ਲਿਆ ਜੀ।
ਅੱਛਾ।
ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਹੁਕਮ ਪਰਮੇਸ਼ਰ ਦਾ ਘੱਲਿਆ ਏ ਨਾਨਕਾ ਸੱਦੇ ਉੱਠ ਜਾਏ।
ਹੂੰ
ਤੇ ਉਹ ਵੀਰ ਨੇ ਅਸਲ 'ਚ ਉਹ ਵੀਰ ਦੀ ਦੇਣ ਹੀ ਆ ਸ਼ਰਦਾਈ, ਜਿੰਨੇ ਹੁਣ ਲਾਈ ਫਿਰਨ ਦੇ ਸ਼ਰਦਾਈਆਂ, ਜਿੰਨੇ ਵੀ ਨਿਹੰਗ ਸਿੰਘ ਲਾਉਣ ਡੇ ਆ, ਉਹ ਵੀਰ ਦੀ ਦੇਣ ਹੀ ਆ।
ਹੂੰ
ਪ੍ਰਿੰਸ ਸਿੰਘ ਤਰਨ ਤਾਰਨ ਦਾ ਵੀਰ, ਉਸੇ ਨੇ ਹੀ ਇਹ ਸ਼ਰਦਾਈ ਉਹਦੇ ਮਾਈਂਡ 'ਚ ਆਈ ਸੀ, ਉਹਨੇ ਚਲਾਈ ਤੇ ਉੱਥੋਂ ਹੀ ਵੀਰ ਜੀ ਆਪਾਂ ਸਿੱਖਿਆ ਲਈ ਸੀ।
ਹੂੰ। ਬਈ ਉਹ ਪ੍ਰਿੰਸ ਦੀ ਕਿੱਥੇ ਸ਼ਾਪ ਕਿੱਥੇ ਕਰਦੇ ਸੀ ਬਾਈ ਹੁਣੀ ਉਹ?
ਪ੍ਰਿੰਸ ਹੁਣੀ ਇੱਥੇ ਤਰਨ ਤਾਰਨ ਬਾਈਪਾਸ ਪੁਲਿਸ ਲਾਈਨ ਦੇ ਲਾਗੇ ਲਾਉਂਦੇ ਸੀ ਜੀ।
ਅੱਛਾ ਜੀ।
ਹਾਂਜੀ, ਮੈਂ ਉਹਦੇ ਨਾਲ ਹੀ ਹਾਂ ਜੀ ਪ੍ਰਿੰਸ ਸਿੰਘ ਦੇ। ਉਹ ਫਿਰ ਰਾਤ ਇੱਕ ਵਜੇ ਜਾਣ ਡਏ ਸੀ ਬਾਈਪਾਸ ਨੂੰ, ਗੋਇੰਦਵਾਲ ਬਾਈਪਾਸ ਨੂੰ, ਤੇ ਕੋਈ ਗੱਡੀ ਮਾਰ ਗਿਆ ਉਹਨਾਂ ਦੇ ਵਿੱਚ, ਪਤਾ ਨਹੀਂ ਕੀ ਹੋਇਆ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਮੱਥਾ ਪਾੜ ਗਿਆ ਸੀ ਜੀ ਉਹਨਾਂ ਦਾ।
ਅੱਛਾ।
ਇਸ ਕਰਕੇ।
ਤੇ ਬਾਈ ਸਮਾਨ ਦਿਖਾਓਗੇ ਕੀ ਕੀ ਹੁੰਦਾ, ਕਿਹੜੇ ਕਿਹੜੇ ਤੁਸੀਂ ਜਿਹੜਾ ਇੱਕ ਸਲੋਤਰ ਕਹਿੰਦੇ ਜਿਹੜਾ ਵੱਡਾ ਸਾਰਾ ਨਿੰਮ ਦਾ ਘੋਟਣਾ ਜਿਹਨੂੰ ਕਹਿੰਦੇ ਆ, ਉਹ ਦਿਖਾਓਗੇ ਜਰਾ ਕਿਵੇਂ ਦਾ ਹੁੰਦਾ ਉਹ, ਤੇ ਉਹ ਕਿਸ ਤਰੀਕੇ ਜਿਹੜਾ ਲੋਕ ਅੱਜ ਕੱਲ੍ਹ ਯੂਜ਼ ਕਰਦੇ ਉਹ ਕਿੱਦਾਂ ਦਾ ਹੁੰਦਾ ਜੇ ਤੇ ਤੁਹਾਡੇ ਕੋਲ ਕਿਵੇਂ ਦਾ ਹੁੰਦਾ ਆ?
ਜੀ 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 ਹਾਂਜੀ, ਜ਼ਰੂਰ ਜੀ, ਦਿਖਾਵਾਂਗੇ। ਹਾਂ, ਸਾਡੇ ਕੋਲ ਸਲੋਤਰ ਵਧੀਆ ਜਿਹੜਾ ਬਣਾਇਆ ਹੁੰਦਾ ਜੀ, ਭਾਰਾ ਤੇ ਵਧੀਆ ਡਿਜ਼ਾਈਨ ਨਾਲ, ਅਸੀਂ ਆਪਣੇ ਸਪੈਸ਼ਲ ਜਿੱਦਾਂ ਅਸੀਂ ਵਰਤਦੇ ਹਾਂ ਉਦਾਂ ਦਾ ਬਣਾਇਆ ਹੁੰਦਾ ਜੀ, ਭਾਰਾ ਮਜ਼ਬੂਤ।
ਅੱਛਾ ਜੀ।
ਹਾਂਜੀ, ਤੇ ਅਸੀਂ ਮਿੱਟੀ ਦੇ ਕੁੰਡੇ ਦੇ ਵਿੱਚ ਲਾਈਦਾ ਜੀ, ਤੇ ਮਿੱਟੀ ਦਾ ਕੁੰਡਾ ਜਿਹੜਾ ਉਹ ਠੰਡਾ ਹੁੰਦਾ ਜੀ, ਤੇ ਉਹਦੇ ਵਿੱਚ ਲਾਉਣ ਦੇ ਕਈ ਫਾਇਦੇ ਆ।
ਹੂੰ।
ਮਿੱਟੀ ਅੰਦਰ ਅੰਦਰ ਜਾਊਗੀ ਆਪਣੇ, ਉਹਦੇ ਸੌ ਫਾਇਦੇ ਹਨ। ਤੇ ਜਿਹੜੇ ਮੰਨ ਲਓ ਪੱਥਰ ਆ, ਪੱਥਰ ਦੇ ਵਿੱਚ ਪੱਥਰੀ ਚੱਲ ਗਈ ਤੇ ਫਿਰ ਉਹ ਪੱਥਰ ਦਾ ਪਹਿਰਾ ਹੋ ਜਾਂਦਾ ਜੀ।
ਪਰ ਗੱਲ ਬਾਈ ਇੱਕ ਅੱਜ ਦੇ ਟਾਈਮ ਦਾ ਲੋਕ ਮਸ਼ੀਨਾਂ ਬਣਾ ਲਈਆਂ ਜੀ, ਹਾਂ ਜੀ, ਸ਼ਰਦਾਈ ਰਗੜਨ ਵਾਸਤੇ ਆਹ ਕਰ ਲਓ, ਉਹ ਕਰ ਲਓ, ਕਿਤੇ ਉਹ ਸ਼ਰਦਾਈ ਨਾਲ ਕਿਤੇ ਖਿਲਵਾੜ ਨਹੀਂ ਹੋ ਰਿਹਾ ਵੀ ਕਿਤੇ ਇੱਕ ਸ਼ਰਦਾਈ ਜਿਹੜੀ ਗੁਰੂ ਦਾ ਰੂਪ ਲੈ ਕੇ ਧਾਰਨ ਕਰਕੇ ਮਤਲਬ ਇੱਕ ਗੁਰੂ ਦੀ ਬਾਣੀ ਪੜ੍ਹ ਕੇ ਬਣਾਈ ਜਾਣੀ ਤੇ ਦੂਜੇ ਪਾਸੇ ਸਿਰਫ ਹੁਣ ਇੱਕ ਵੇਚਣ ਦਾ ਢੋਂਗ ਕਰਕੇ ਲੋਕ ਸਿਰਫ ਬਿਜ਼ਨਸ ਬਣਾਉਣ ਦੇ ਮਾਰੇ ਲੱਗ ਪਏ ਨੇ।
ਮਾੜੀ ਅੱਜ ਅੱਜ ਕੱਲ੍ਹ ਬਾਬਾ ਜੀ ਇਹ ਲੋਕਾਂ ਨੂੰ ਨਾ ਮਤਲਬ ਟਕਵੰਜ ਬਣ ਫੜਾ ਲਿ ਫੜ ਲਿਆ ਵਾ, ਯਾਨੀ ਕਿ ਪੈਸੇ ਦਾ ਮਸਲਾ ਹੀ ਫੜ ਲਿਆ।
ਹੂੰ ਹੂੰ
ਅਸਲ 'ਚ ਇਹ ਨਿਹੰਗਾਂ ਸਿੰਘਾਂ ਨੂੰ ਹੀ ਲੋਟ ਹੋਣੀ ਚਾਹੀਦੀ ਸ਼ਰਦਾਈ ਲਾਉਣੀ, ਉਹਨਾਂ ਨੇ ਲਾਉਣੀ ਆ ਮਰਜ਼ਾਦਾ ਦੇ ਨਾਲ।
ਹੂੰ
ਇਹ ਲੋਕੀ ਮੁਖੜਾ ਨਹੀਂ ਸਜਾਉਂਦੇ, ਨਾ ਸਲੋਤਰ ਸੁਨਹਿਰੇ ਨੂੰ ਕੱਜ ਕੇ ਰੱਖਦੇ ਆ, ਨਾ ਉਹਦੀ ਕੋਈ ਮਰਜ਼ਾਦਾ ਰੱਖਦੇ ਆ।
ਹਾਂ
ਸਿਰਫ ਇਹਨਾਂ ਨੂੰ ਮਤਲਬ ਲਿਆ ਸ਼ਰਦਾਈ ਵਿੱਚ ਪੈਸੇ ਕਮਾਓ, ਸ਼ਰਦਾਈ ਵਿੱਚ ਪੈਸੇ ਕਮਾਓ।
ਹੂੰ
ਇਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਦੀ ਮਰਜ਼ਾਦਾ ਕੀ ਆ, ਮਰਜ਼ਾਦਾ ਨਹੀਂ ਰੱਖਦੇ ਜੀ ਇਹ। ਇਸ ਕਰਕੇ ਨਿਹੰਗ ਸਿੰਘਾਂ ਨੂੰ ਹੀ ਚਾਹੀਦਾ ਸ਼ਰਦਾਈ ਦਾ ਪਹਿਰਾ ਕਰਨਾ। ਜਿਹੜੇ ਆਮ ਲੋਕ ਲਾਈ ਜਾਂਦੇ ਨੇ ਸ਼ਰਦਾਈਆਂ, ਉਹਨਾਂ ਨੂੰ ਇਹ ਪਹਿਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸ਼ਹੀਦਾਂ ਸਿੰਘਾਂ ਦੀ ਸ਼ਰਦਾਈਆਂ ਜਿਹੜੀਆਂ, ਤੇ ਇਹ ਮੰਨ ਲਓ ਫੌਜਾਂ ਨੂੰ ਹੀ ਪਹਿਰਾ ਚਾਹੀਦਾ ਵੀ ਸਜਾ ਕੇ ਲਾਉਣ। ਤੇ ਸਲੋਤਰ ਸੁਨਹਿਰੇ ਮਹਾਰਾਜ ਦੇ ਆ, ਇਹਨਾਂ ਦਾ ਸਤਿਕਾਰ ਕਰਾਂਗੇ ਤੇ ਸਾਡੇ ਤੇ ਗੁਰੂ ਸਾਹਿਬ ਖੁਸ਼ ਹੋਣਗੇ ਜੀ।
ਭਾਜੀ ਤੁਹਾਡੇ ਸ਼ਰਦਾਈ ਦੇ ਵਿੱਚ ਤੇ ਆਮ ਸ਼ਰਦਾਈ ਦੇ ਵਿੱਚ ਫਰਕ ਕੀ ਹੈ ਜਿਹੜੇ ਲੋਕ ਕਰਦੇ ਨੇ, ਤੇ ਤੁਹਾਡੇ ਵਾਲੇ ਸਵਾਦ ਦੇ ਵਿੱਚ ਕੀ ਫਰਕ ਆ, ਤੇ ਕਿਵੇਂ ਪਛਾਣ ਕੀਤੀ ਜਾਵੇ ਵੀ ਇਹ ਸ਼ਰਦਾਈ ਜਿਹੜੀ ਜ਼ਿਆਦਾ ਵਧੀਆ ਸਮਾਨ ਪਾ ਕੇ ਬਣਾਈ ਹੋਈ ਆ ਤੇ ਜਿਹੜੀ ਆਹ ਸ਼ਰਦਾਈ ਹੈ ਕਿਤੇ ਸਿਰਫ ਇੱਕ ਟਾਈਮ ਕੰਮ ਚਲਾਵੇ ਵਾਲੀ ਆ?
ਹਾਂਜੀ, ਹੁਣ ਤਾਂ ਗੱਲ ਇੱਦਾਂ ਜੀ, ਜ਼ਿਆਦਾਤਰ ਤਿੱਖੀ ਮਿਰਚ ਪਾ ਦਿੰਦੇ ਆ ਜੀ।
ਅੱਛਾ
ਮਿਰਚ ਤੋਂ ਤੁਸੀਂ ਪਛਾਣ ਨਹੀਂ ਸਕਦੇ, ਜਿਹੜੀ ਕਾਲੀ ਮਿਰਚ ਜ਼ਿਆਦਾ ਤੇਜ਼ ਪਾ ਦਿੰਦੇ ਆ, ਉਹ ਕਾਲੀ ਮਿਰਚ ਤੋਂ ਇਹ ਨਹੀਂ ਡਾਊਟ ਕਰ ਸਕਦੇ ਵੀ ਸ਼ਰਦਾਈ ਦੇ ਵਿੱਚ ਕਿਹੜੀ ਕਿਹੜੀ ਚੀਜ਼ ਪਾਈ ਆ।
ਅੱਛਾ
ਹਰ ਚੀਜ਼ ਲਿਮਟ ਦੀ ਪਾਈ ਹੋਵੇ ਤੇ ਉਹ ਫਿਰ ਪਤਾ ਲੱਗਦਾ, ਕੱਲੀ ਕੱਲੀ ਚੀਜ਼ ਦਾ ਸਵਾਦ ਆਉਂਦਾ ਵਾ ਜੀ।
ਹੂੰ
ਕਿ ਕਾਲੀ ਮਿਰਚ ਦਾ, ਕਾਜੂ ਦਾ, ਬਦਾਮ ਦਾ, ਖਸਖਾਸ ਦਾ, ਸੌਂਫ, ਜਵੈਣ, ਲੌਂਗ, ਲਾਚੀਆਂ, ਕੱਲੀ ਕੱਲੀ ਚੀਜ਼ ਦਾ ਸਵਾਦ ਆਵੇ, ਉਹ ਫਿਰ ਪਤਾ ਲੱਗਦਾ ਵੀ ਸ਼ਰਦਾਈ ਦੇ ਵਿੱਚ ਹੈ।
ਹੂੰ ਭਾਜੀ ਕੁੰਡਾ ਦਿਖਾਓਗੇ ਜਿਹੜਾ ਤੁਸੀਂ ਕੁੰਡੇ 'ਚ ਰਗੜਦੇ ਹੋ, ਤਾਂ ਸਲੋਤਰ ਸਾਹਿਬ ਮੈਨੂੰ ਦਿਖਾ ਦਿਓ ਜਿਹੜਾ ਤੁਸੀਂ ਕਰਦੇ ਹੋ ਜੀ।
ਹਾਂਜੀ, ਜ਼ਰੂਰ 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 ਦਿਖਾਵਾਂਗੇ ਜੀ। ਆਜੋ।
ਤੇ ਇੱਥੇ ਬਾਈ ਹੁਣੀ ਸ਼ਰਦਾਈ ਰਗੜਦੇ ਨੇ ਤੇ ਇਹ ਇੱਥੇ ਬਾਈ ਹੁਣਾਂ ਨੇ ਸਾਰਾ ਸਮਾਨ ਵਧੀਆ ਤਰੀਕੇ ਨਾਲ ਇਹਨੂੰ ਸਫਾਈ ਨਾਲ ਰੱਖਦੇ ਨੇ। ਵਾਹ ਜੀ ਵਾਹ।
ਇਹਦੇ ਵਿੱਚ ਤਿਆਰ ਕੀਤੀ ਜਾਂਦੀ ਹੈ ਆਪਾਂ।
ਅੱਛਾ ਜੀ ਬਾਈ, ਆਹ ਕੁੰਡਾ ਆ।
ਹਾਂਜੀ, ਇਹੀ ਹੈ ਜੀ। ਆਪਾਂ ਇਸ ਨੂੰ ਢੱਕ ਕੇ ਬਾਅਦ ਵਿੱਚ ਰੱਖ ਦਈਦਾ ਜੀ, ਇਹ ਤੇ ਮੱਖੀਆਂ ਮੁੱਖੀਆਂ ਨਾ ਪੈਣ, ਤੇ ਐਂ ਤਿਆਰ ਬਰ ਤਿਆਰ ਕਰਕੇ ਰੱਖੀਦਾ ਜੀ।
ਅੱਛਾ ਜੀ। ਹੂੰ ਓਕੇ। ਤੇ ਬਾਈ ਜਿਹੜਾ ਸਲੋਤਰ ਜਿਹੜਾ ਉਹ ਉਹ ਵੀ ਦਿਖਾਓ ਸਾਨੂੰ, ਉਹਦਾ ਅਸਲ 'ਚ ਉਹ ਹੁੰਦਾ ਕਾਹਦਾ ਉਹ?
ਸਲੋਤਰ ਨਿੰਮ ਦਾ ਹੁੰਦਾ ਹੈ ਜੀ।
ਅੱਛਾ ਜੀ।
ਹਾਂਜੀ, ਇਹ ਨਿੰਮ ਦਾ ਬਣਾਇਆ ਹੁੰਦਾ, ਇਹਦਾ ਵੀ ਮੁਖੜਾ ਸਜਾ ਕੇ ਰੱਖੀਦਾ ਹੈ ਜੀ, ਵੀ ਇਹਦੇ ਤੇ ਮੱਖੀਆਂ ਨਾ ਪੈਣ, ਕੋਈ ਇੱਦਾਂ ਘੱਟਾ ਨਾ ਪਵੇ ਜੀ।
ਅੱਛਾ ਜੀ।
ਇਸ ਹਾਂਜੀ, ਇਹ ਸਲੋਤਰ ਹੈ ਜੀ।
ਅੱਛਾ ਜੀ।
ਕੀ ਬਾਤ ਹੈ।
ਹਾਂਜੀ ਹਾਂਜੀ, ਨਿੰਮ ਦਾ ਹੁੰਦਾ ਹੈ ਜੀ।
ਅੱਛਾ, ਨਿੰਮ ਦਾ ਹੁੰਦਾ ਭਾਜੀ ਇਹ? ਤੇ ਇਹ ਜਿਵੇਂ ਜਿਵੇਂ ਤੁਸੀਂ ਰਗੜਦੇ ਹੋ ਫਿਰ ਇਹ ਕੱਸੀ ਜਾਂਦਾ ਰਹਿੰਦਾ, ਨਾਲ ਨਾਲ ਕੱਸਦਾ ਰਹਿੰਦਾ ਨਾ?
ਹਾਂਜੀ ਹਾਂਜੀ, ਇਹ ਬਹੁਤ ਵੱਡਾ ਸੀ, ਇਹ ਛੇ ਫੁੱਟ ਦਾ ਸੀ ਵਾਹਿਗੁਰੂ ਜੀ, ਤੇ ਹੁਣ ਕੱਸ ਕੱਸ ਕੇ ਛੋਟਾ ਜਿਹਾ ਰਹਿ ਗਿਆ ਜੀ।
ਅੱਛਾ ਜੀ, ਅੱਛਾ ਛੇ ਫੁੱਟ ਦਾ ਸੀ ਇਹ।
ਹਾਂਜੀ, ਛੇ ਫੁੱਟ ਦਾ ਸੀਗਾ ਜੀ।
ਕੀ ਬਾਤ ਹੈ,
ਹਾਂਜੀ।
ਵਾਹ ਜੀ ਵਾਹ।
ਧੋਖਾ ਵੀ ਜਿਹੜਾ ਆਪਾਂ ਪਾਠ ਕਰਦੇ ਉਹ ਵੀ ਪੜ੍ਹਦੇ ਨੇ ਉਹਦੇ ਨਾਲ।
ਬਾਬਾ ਜੀ ਨਾਲ ਕਰ
ਤੇ ਇਧਰ ਬਾਊ ਜੀ ਬਾਈ ਜੀ ਨਾਲ ਗੱਲ ਕਰਦੇ। ਬਾਬਾ ਜੀ, ਹਾਂਜੀ ਬਾਬਾ ਜੀ, ਕੀ ਹਾਲ ਚਾਲ ਆ?
ਬਸ ਚੜ੍ਹਦੀ ਕਲਾ ਜੀ।
ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤੇ ਇਹਨਾਂ ਦਾ ਕੋਈ ਜ਼ਿਆਦਾ ਬਚਨ ਇਹਨਾਂ ਹੀ ਕਰਨੇ ਪਾਸ ਹੋ।
ਨਹੀਂ ਨਹੀਂ, ਇਹੋ ਕਹਿਣਾ
ਹਾਂਜੀ,
ਹਾਂ ਹਾਂ ਹਾਂ, ਸਰਦਾਈਆਂ ਛਕੋ,
ਚਾਹੁੰਦੇ ਆ ਕਿ ਬਾਬਾ ਜੀ
ਤੇ ਅੱਛਾ ਜੀ, ਤੇ ਮੈਨੂੰ ਹੁਣ ਪਰ ਗੱਲ ਪਰ ਗੱਲ ਇੱਕ ਇੱਥੇ ਆਉਂਦੀ ਆ ਵੀ ਜੇ ਅਸੀਂ ਸਾਨੂੰ ਤੁਸੀਂ ਸ਼ਰਦਾਈ ਛਕਾਉਣੀ ਆ ਤੇ ਪਰ ਮੈਂ ਚਾਹੁੰਦਾ ਵੀ ਸਾਨੂੰ ਤੁਸੀਂ ਬਾਟੇ 'ਚ ਛਕਾਓ ਜਿਹੜਾ ਤੁਹਾਡਾ ਸਰਬ ਲੋਹ ਦਾ ਹੁੰਦਾ।
ਸਿਹਤ ਵਾਸਤੇ ਬਹੁਤ ਚੰਗੀਆਂ ਆ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਅਸੀਂ ਉਹ ਚਾਹੁੰਦੇ ਵੀ ਸਾਨੂੰ ਅਸਲ ਪਤਾ ਲੱਗੇ ਵੀ ਸਰਬ ਲੋਹ ਦੇ ਬਾਟੇ ਦਾ ਹਨਾ ਕੀ ਆ। ਗਲਾਸਾਂ 'ਚ ਤਾਂ ਅਸੀਂ ਰੋਜ਼ ਪੀਂਦੇ ਆ ਜੀ। ਤਾਂ ਬਾਈ ਉਹ ਸਰਬ ਲੋਹ ਦਾ ਬਾਟਾ ਜ਼ਰੂਰ ਦਿਖਾ ਦਈਏ।
ਹਾਂਜੀ, ਆਹ ਬਾਟਾ ਹੈ ਜੀ ਸਰਬ ਲੋਹ ਦਾ ਜੀ।
ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਇਹ ਬਾਟੇ ਸ਼ਰਦਾਈ ਛਕਾਵਾਂਗੇ ਤੁਹਾਨੂੰ ਭਾਜੀ।
ਤੇ ਬਾਈ ਕਿੰਨੀ ਇਹਦੇ ਵਿੱਚ ਪੈ ਜਾਂਦੀ ਹੈ?
ਇਹਦੇ ਵਿੱਚ ਕਿਲੋ ਸ਼ਰਦਾਈ ਪੈ ਜਾਂਦੀ ਹੈ ਜੀ ਇੱਕ।
ਕਿਲੋ ਸ਼ਰਦਾਈ, ਵਾਹ ਕਿਆ ਬਾਤ ਹੈ।
ਹਾਂਜੀ
ਚਲੋ ਬਾਈ ਜੀ, ਛਕਾਓ ਸਾਨੂੰ ਫਿਰ ਅੱਜ।
ਹਾਂਜੀ, ਬਾਬਾ ਜੀ ਪਾਓ।
ਉਹਦੇ ਵਿੱਚ ਇਹਦੇ ਨਾਲ ਦੇ ਛੋਟੇ ਹੋਣ ਬਾਬੇ, ਉਹ ਬਹੁਤ ਵਾਕਿਆ ਹੀ ਗੱਲ ਸਹੀ ਆ, ਬੜੀ ਤਗੜੀ ਗੱਲ ਤੁਸੀਂ ਇਹ ਪੁੱਛੀ ਆ।
ਕੱਲ ਨੂੰ ਕੋਈ ਸਾਡੇ ਤੇ ਕਿੰਤੂ ਪਰੰਤੂ ਕਰੇ ਤਾਂ ਹਮ
ਲਓ ਜੀ, ਅਸਲ ਦੇ ਵਿੱਚ ਜੇ ਸ਼ਰਦਾਈ ਛਕਣੀ ਆ ਤੇ ਇਹ ਉਹ ਬਾਟੇ ਨੇ ਜਿਨ੍ਹਾਂ ਦੇ ਵਿੱਚ ਲਗਭਗ ਕਹਿ ਲਈਏ ਨਿਹੰਗ ਸਿੰਘ ਜਿਹੜੇ ਆ ਉਹ ਆਪਣੀ ਸ਼ਰਦਾਈ ਛਕਦੇ ਨੇ। ਤੇ ਬਾਈ ਹੁਣਾਂ ਨੂੰ ਮੈਂ ਇੱਕ ਰਿਕੁਐਸਟ ਕੀਤੀ, ਪਰ ਉਹਨਾਂ ਨੇ ਮੇਰੇ ਲਈ ਇਹ ਚੀਜ਼ ਮੈਨੂੰ ਬਾਟੇ 'ਚ ਸ਼ਰਦਾਈ ਪਾ ਕੇ ਦੇਤੀ। ਪਰ ਮੈਂ ਕਲੀਅਰ ਜੀ ਗੱਲ ਤੁਹਾਨੂੰ ਕਹਿਦਾ ਵੀ ਮੈਂ ਨਾ ਤਾਂ ਹਜੇ ਅੰਮ੍ਰਿਤ ਛਕਿਆ, ਨਾ ਹੀ ਮੈਂ ਦਾੜੀ ਰੱਖੀ ਹੈ ਤੇ ਨਾ ਹੀ ਮੈਂ ਹਜੇ ਇਸ ਬਾਟੇ ਨੂੰ ਯੂਜ਼ ਕਰਨ ਦੇ ਕਾਬਲ ਆ। ਤੇ ਬਾਈ ਜੀ ਹੁਣ ਤੁਸੀਂ ਪਲੀਜ਼ ਸਾਨੂੰ ਜਿਹੜੀ ਸ਼ਰਦਾਈ ਹੈ ਨਾ ਸਾਡੀ, ਉਹ ਸਾਨੂੰ ਸਾਡੇ ਗਲਾਸਾਂ 'ਚ ਪਾ ਦਿਓ ਜੀ, ਕਿਉਂਕਿ ਜਿੱਦਣ ਅਸੀਂ ਆਪ ਸਾਬਤ ਸੂਰਤ ਬਣ ਕੇ ਆਵਾਂਗੇ ਨਾ, ਉਦਣ ਹੀ ਇਹ ਬਾਟਾ ਛਕਾਂਗੇ ਭਾਜੀ।
ਸੱਤ ਵਜੇ ਜੀ, ਸੱਤ ਵਜੇ ਨੇ।
ਠੀਕ ਹੈ ਜੀ,
ਅਬੇ ਉਰੇ ਕਰ।
ਕਿਆ ਬਾਤ ਹੈ।
ਇਹਦੇ ਨਾਲ ਦੇ ਬਾਬਾ ਜੀ ਛੋਟੇ ਛੋਟੇ ਲਿਆ ਕੇ ਰੱਖੀ ਆਪਾਂ, ਉਹ ਵਾਕਿਆ ਗੱਲ ਸਹੀ ਆ।
ਓ ਹੋ ਹੋ ਹੋ,
ਬੜੀ ਤਗੜੀ ਗੱਲ ਪੁੱਛੀ ਤੁਸੀਂ, ਮੈਨੂੰ ਬੜੀ ਸੋਹਣੀ ਲੱਗੀ ਗੱਲ। ਬਾਕੀ ਗੱਲਾਂ।
ਹੂੰ
ਹਾਂਜੀ, ਟੇਸਟ ਕਿਵੇਂ ਇਹ ਵੀ ਦੱਸ ਦਿਓ।
ਕਮਾਲ ਭਾਜੀ।
ਵਾਹ।
ਅਸਲ ਦੇ ਵਿੱਚ ਨਾ ਕਾਫੀ ਦਿਨ ਹੋ ਗਿਆ ਸੀ ਨਾ, ਜਦੋਂ ਕਿਤੇ ਖੇਡਣ ਖੁੱਡਣ ਜਾਂਦੇ ਸੀ, ਰਸਤੇ 'ਚ ਸਾਨੂੰ ਮਨ ਕਰਦਾ ਵੀ ਸ਼ਰਦਾਈ ਪੀ ਚੱਲੀਏ, ਪਰ ਉਹ ਗੱਲ ਜੀ ਬਣਦੀ ਨਹੀਂ ਸੀਗੀ ਵੀ ਕੋਈ ਹੁਣ ਅੱਜ ਕੱਲ੍ਹ ਹਰੇਕ ਹੀ ਕੋਈ ਦਾੜੀ ਕੱਟੀ ਵਾਲਾ ਸ਼ਰਦਾਈ ਲਾਉਣ ਲੱਗ ਪਿਆ ਕਦੀ ਕੋਈ, ਪਰ ਅਸਲ ਜਿਹੜਾ ਨਿਹੰਗ ਸਿੰਘ ਦਾ ਘੋਟਾ ਅੱਜ ਤੱਕ ਹਜੇ ਤੱਕ ਨਹੀਂ ਪੀਤਾ ਸੀ।
ਹੂੰ ਹੂੰ ਹਾਂ।
ਤੇ ਉਹ ਅੱਜ ਇੱਥੇ ਤਰਨਤਾਰਨ ਸਾਹਿਬ ਆ ਕੇ ਉਹ ਤਮੰਨਾ ਪੂਰੀ ਹੋਈ ਆ। ਤੇ ਗੁਰਦਿਆਲ ਭਾਈ, thank you so ਮੱਚ ਵੀ ਤੁਸੀਂ ਇੱਥੇ ਆਪਾਂ ਲੈ ਕੇ ਆਏ।
ਫਰਕ ਫਰਕ ਕੀ ਲੱਗਿਆ ਉਹ ਉਹ- ਆ ਮੋਨੇ ਘੋਨਿਆਂ ਦੀ ਰਗੜੇ ਤੇ ਇੱਥੇ ਫਰਕ ਕੀ ਲੱਗਿਆ, ਇਹ ਦੱਸੋ ਨਾ।
ਬਾਈ ਫਰਕ ਇਹ ਆ ਵੀ ਫਲੇਵਰ ਦਾ ਬਹੁਤ ਫਰਕ ਆ, ਅਰਕ ਪਤਾ ਲੱਗਦਾ ਉਹ ਚੀਜ਼ਾਂ ਦਾ।
ਜੀ। ਵਿੱਚ ਇੱਕ ਤੁਮਕਾ ਵੀ ਦੁੱਧ ਨਹੀਂ ਪਾਈਦਾ ਵਿੱਚ, ਦੁੱਧ ਇੱਕ ਤੁਮਕਾ ਨਹੀਂ ਪਾਈਦਾ, ਦੁੱਧ ਇਹਦੇ ਵਿੱਚੋਂ ਹੀ ਕੱਢੀਦਾ ਜੀ, ਖਸਖਾਸ ਤੋਂ ਵਿੱਚੋਂ ਹੀ।
ਅੱਛਾ, ਕੀ ਬਾਤ ਹੈ। ਮੈਂ ਉਹੀ ਚੀਜ਼ ਹੈ ਨਾ, ਤੇ ਉੱਥੇ ਜਿਹੜਾ ਅਰਕ ਹੈ ਨਾ ਉਹਦਾ ਸਵਾਦ ਹੀ ਨਹੀਂ ਆਉਂਦਾ,
ਨਾਲ ਜਿਹੜੀ ਬਾਣੀ ਪੜ੍ਹੀ ਜਾਂਦੀ ਜੀ, ਉਹਦਾ ਵੀ ਅਸਰ ਹੈਗਾ।
ਉਹਦਾ ਵੀ ਅਸਰ ਹੈ ਭਾਜੀ।
ਬਿਲਕੁਲ।
ਤਾਂ ਕਿੱਥੇ ਉਹ ਲੋਕਾਂ ਨੇ ਬਾਣੀ ਬਾਣੀ, ਕਿੱਥੇ ਉਹਨਾਂ ਨੇ ਇੰਨਾ ਟਾਈਮ ਯੂਜ਼ ਕਰਨਾ। ਤੇ ਵਾਕਈ ਇੱਥੇ ਅੱਜ ਸ਼ਰਦਾਈ ਦਾ ਪਤਾ ਲੱਗਿਆ ਵੀ ਅਸਲ ਸ਼ਰਦਾਈ ਹੁੰਦੀ ਕਾਹਦੀ ਆ। ਭਾਜੀ ਇੱਕ ਚੀਜ਼ ਹੋਰ ਦੱਸ ਦਿਓ, ਇਹ ਸ਼ਰਦਾਈ ਕਾਹਦੇ ਫਾਇਦੇ ਕੀ ਕੀ ਹੁੰਦੇ ਨੇ ਇਹਦੇ?
ਇਹ ਸ਼ਰਦਾਈ ਦੇ ਪਹਿਲਾ ਫਾਇਦਾ ਜੀ ਇਹਦਾ ਇਹੀ ਆ ਕਿ ਇਹ ਦਿਮਾਗ ਖਸਖਾਸ ਜਿਹੜੀ ਹੈ ਦਿਮਾਗ ਵਾਸਤੇ, ਕਾਜੂ ਬਦਾਮ ਜਿਹੜੇ ਦਿਮਾਗ ਵਾਸਤੇ ਬਹੁਤ ਵਧੀਆ ਫਾਇਦੇਮੰਦ ਹੈ।
ਹੂੰ, ਕੀ ਬਾਤ।
ਇੱਕ ਇਹ ਸਰੀਰ ਨੂੰ ਐਨਰਜੀ ਦਿੰਦੀ ਹੈ ਜੀ ਇਹ।
ਅੱਛਾ ਜੀ।
ਹਾਂਜੀ, ਇੱਕ ਤਾਂ ਬਹੁਤ ਸੌ ਪਰਸੈਂਟ ਇਹਦੇ ਫਾਇਦੇ ਇਹੀ ਆ, ਭਲਵਾਨ ਛਕਦੇ ਆ, ਸਰੀਰ ਨੂੰ ਤਾਕਤ ਚੁਸਤ ਫੁਰਤ ਰੱਖਦਾ ਜੀ।
ਹੂੰ।
ਹਾਂਜੀ, ਬਹੁਤ ਫਾਇਦੇ ਆ, ਇੱਕ ਬੰਦੇ ਨੂੰ ਨੰਬਰ ਦੀ ਨਹੀਂ ਹੋਣ ਦਊਗਾ ਜੀ।
ਤੇ ਬਾਈ ਜੀ ਹੁਣ ਇਹ ਮੈਨੂੰ ਦੱਸ ਦਿਓ ਵੀ ਇੱਥੇ ਛਕਣ ਕਿੱਥੇ ਆਉਣਾ ਪੈਣਾ ਆ, ਐਡਰੈਸ ਬੋਲ ਦਿਓ ਜੀ ਆਪਣਾ।
ਇਹ ਤਰਨ ਤਾਰਨ ਬਾਈਪਾਸ ਤੇ ਰੋੜਾ ਪੈਲਸ ਦੇ ਲਾਗੇ ਜੀ ਆਪਣਾ ਤੰਬੂ ਲੱਗਾ ਹੋਇਆ ਜੀ।
ਵਾਹ ਜੀ ਵਾਹ। ਤੇ ਬਾਈ ਜੀ ਕੀ ਰੇਟ ਇਸ ਗਲਾਸ ਦਾ, ਕੀ ਰੇਟ ਆ ਤੇ ਵੱਡੇ ਗਲਾਸ ਦਾ ਕੀ ਰੇਟ ਆ?
ਇਸ ਗਲ ਇਸ ਗਲਾਸ ਦਾ ਤੀਹ ਰੁਪਏ ਦਾ ਗਲਾਸ ਹੈ ਜੀ ਤੇ ਦੂਜਾ ਵੱਡਾ ਗਲਾਸ ਜੋ ਪੰਜਾਹ ਰੁਪਏ ਦਾ ਗਲਾਸ ਹੈ ਜੀ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਦੇਖ ਲਓ ਆਹ ਗਲਾਸ ਐਡਾ ਵੱਡਾ ਗਲਾਸ ਆ ਤੀਹ ਰੁਪਏ ਦਾ, ਤੇ ਜਿਹੜਾ ਵੱਡਾ ਗਲਾਸ ਆ ਉਹ ਪੰਜਾਹ ਰੁਪਏ ਦਾ ਆ। ਸਾਡਾ ਅੱਜ ਮਨ ਖੁਸ਼ ਹੋ ਗਿਆ ਤੇ ਰੀਅਲ ਅਸੀਂ ਅੱਜ ਜਿਹੜੀ ਕੋਲ ਬਹਿ ਕੇ ਰਗੜਾਈ ਕਰਵਾ ਕੇ ਅਸੀਂ ਉਹ ਸ਼ਰਦਾਈ ਅੱਜ ਪੀਤੀ ਆ, ਸਾਨੂੰ ਪਤਾ ਲੱਗੇ ਵੀ ਵਾਕਈ 'ਚ ਕੀ ਕੀ ਪਾਇਆ ਹੋਇਆ ਇਹਨਾਂ ਨੇ ਤੇ ਕੀ ਕੀ ਇਹ ਪਵਾ ਕੇ ਬਣਾਉਂਦੇ ਨੇ। ਸਾਨੂੰ ਹੁਣ ਦੂਜੇ ਦਾ ਪਤਾ ਹੀ ਨਹੀਂ ਵੀ ਨਾ ਉਹ ਲਾਗੇ ਉਹ ਰਗੜਾ ਲਾਉਂਦੇ ਆ, ਨਾ ਹੀ ਲਾਗੇ ਉਹਨਾਂ ਦੇ ਕੋਲ ਸਮਾਨ ਪਿਆ ਹੁੰਦਾ, ਨਾ ਹੀ ਲਾਗੇ ਕੋਈ ਹੋਰ ਚੀਜ਼ ਹੁੰਦੀ ਆ। ਤੇ ਸੋ ਹੁਣ ਇਹ ਸਾਡਾ ਸਫ਼ਰ ਇੰਨਾ ਕੀ ਸੀਗਾ। ਹੁਣ ਅਗਲੇ ਸਫ਼ਰ ਤੇ ਤਰਨਤਾਰਨ ਦਾ ਸਫ਼ਰ ਸਾਡਾ ਜਾਰੀ ਹੈ ਜੀ। ਹੁਣ ਅਗਲੇ ਸਟੋਰ ਤੇ ਚੱਲਦੇ ਆ, ਅਗਲੇ ਫੂਡ ਸਟਾਲ ਤੇ ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਉੱਥੇ ਕੀ ਕੀ ਖਾਸ ਮਿਲਦਾ। ਤੇ ਹੁਣ ਤੁਹਾਨੂੰ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਸੋਹਣਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਵੀਡੀਓ ਕਿਵੇਂ ਲੱਗਾ। ਧੰਨਵਾਦ ਜੀ।